ਜਿਹਨੂੰ ਆਪਣੇ ਮਨ ਨਾਲ ਲੜਨਾ ਆ ਗਿਆ, ਉਹ ਜ਼ਿੰਦਗੀ 'ਚ ਸਫਲ ਇਨਸਾਨ ਹੈ। ਜਿਹਨੂੰ ਆਪਣੇ ਮਨ ਨਾਲ ਲੜਨਾ ਨਹੀਂ ਆਉਂਦਾ, ਉਹ ਜ਼ਿੰਦਗੀ 'ਚ ਕਦੀ ਕਾਮਯਾਬ। ਤੁਸੀਂ ਕੀ ਸੋਚਦੇ ਹੋ, ਜਿਹੜੇ ਸਟੂਡੈਂਟ ਜਦੋਂ ਐਗਜ਼ਾਮ ਦੇਣ ਜਾਂਦੇ ਆ, ਉਹਨਾਂ ਦਾ ਸੌਣ ਨੂੰ ਦਿਲ ਨਹੀਂ ਕਰਦਾ? ਉਹਨਾਂ ਦਾ ਖੇਡਣ ਨੂੰ ਦਿਲ ਨਹੀਂ ਕਰਦਾ? ਕਰਦਾ ਹੈ, ਪਰ ਉਹ ਆਪਣੇ ਮਨ ਨੂੰ ਕਹਿੰਦੇ, ਮਨਾ, ਜੇ ਅੱਜ ਵੱਧ ਸੌਂ ਲਿਆ, ਵੱਧ ਖਾ ਲਿਆ, ਉੱਥੇ ਮੌਜ ਮਸਤੀ ਕਰ ਲਈ, ਆਹ ਦਿਨ ਜ਼ਿੰਦਗੀ 'ਚ ਤੈਨੂੰ ਦੁਬਾਰਾ ਨਹੀਂ ਮਿਲ। ਜੇ ਤੂੰ ਚਾਹੁੰਦਾ ਹੈ ਤੇਰੀ ਕਾਮਯਾਬੀ ਕਦਮ ਚੁੰਮੇ, ਤੇ ਅੱਜ ਲੜ ਆਪਣੇ ਆਪ ਨਾਲ। ਹੁਣ ਜੇ ਸੋਚੀਏ ਤੇ ਬੰਦੇ ਦਾ ਕਿਤੇ ਉੱਠਣ ਨੂੰ ਦਿਲ ਥੋੜਾ ਕਰਦਾ। ਕਈ ਵਾਰੀ ਧੱਕੇ ਨਾਲ ਉੱਠਣਾ ਪੈਂਦਾ ਨਾ ਤੁਹਾਨੂੰ। ਤੁਸੀਂ ਆਪਣੇ ਮਨ ਨਾਲ, ਹੁਣ ਤੁਹਾਡੀ ਫਲਾਈਟ ਹੋਵੇ ਸਵੇਰੇ ਛੇ ਵਜੇ, ਤੁਹਾਨੂੰ ਏਅਰਪੋਰਟ ਪੰਜ ਸਾਢੇ ਚਾਰ ਵਜੇ ਪਹੁੰਚਣਾ ਪੈ ਜੇ ਮੰਨ ਲਓ, ਤੇ ਬੰਦਾ ਆਪਣੇ ਆਪ ਨਾਲ ਲੜਦਾ ਕਿ ਨਹੀਂ ਲੜਦਾ? ਬੋਲ ਕੇ ਦੱਸਿਓ ਜੀ। ਉੱਥੇ ਕੰਪਰੋਮਾਈਜ਼ ਕਰ ਜਾਂਦਾ ਵੀ ਕੋਈ ਗੱਲ ਨਹੀਂ, ਸੌਂ ਜਾ ਦਸ ਮਿੰਟ ਹੋਰ, ਪਲੇਨ ਵਾਲੇ ਕਿਹੜੇ ਭੱਜੇ ਚੱਲੇ, ਉਡੀਕ ਕੇ ਜਾਣਗੇ ਤੈਨੂੰ। ਉੱਥੇ ਪਤਾ ਹੈ ਵੀ ਸੱਤ ਅੱਠ ਹਜ਼ਾਰ ਦਾ ਮੇਰਾ ਨੁਕਸਾਨ ਹੋ ਜਾਣਾ ਹੈ। ਜੇ ਤੂੰ ਇੱਥੇ